ਹਾਂਜੀ, ਸਤਿ ਸ੍ਰੀ ਅਕਾਲ ਵੀ ਸਾਰੇ YouTube channel ਵਾਲੇ ਵੀਰਾਂ ਨੂੰ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਪਣੇ channel Pigeons Lover in Punjab ਤੇ। ਲਓ ਜੀ, ਅੱਜ ਜਿਹੜਾ ਆਏ ਹੋਏ ਕਬੂਤਰ, ਸੱਤ ਕਬੂਤਰ ਉਡਾਏ ਜੀ, ਮਲਵਈ ਕਬੂਤਰ। ਲਾਈਵ ਤੇ ਆਪਾਂ ਕੀਤਾ ਸੀ ਸ਼ੇਅਰ, ਸਾਰੇ ਵੀਰ ਲਾਈਵ ਜਿਨ੍ਹਾਂ ਵੀਰਾਂ ਨੇ ਦੇਖਿਆ ਉਹਨਾਂ ਨੂੰ ਪਤਾ ਹੀ ਆ। ਤੇ ਸੱਤ ਕਬੂਤਰ ਉਡਾਏ ਜੀ। ਆ ਰਿਹਾ, ਆ ਰਿਹਾ ਉੜਦੇ, ਚਾਰ ਆ, ਪੰਜ, ਸੱਤ ਹੀ ਆ ਜੀ ਇੱਥੇ। ਕਈ ਕਬੂਤਰਾਂ ਦੀ ਪਹਿਲੀ ਦੂਜੀ ਡਾਰ ਆ, ਕਦੀ ਉਡਾਏ ਨਹੀਂ, ਜੇਠ ਤੋਂ ਬਾਅਦ ਕਦੀ ਉਡਾਏ ਨਹੀਂ। ਉਹ ਵੀ ਅੱਜ ਕੱਢੇ ਆ, ਮੈਂ ਕਿਹਾ ਸਿੱਧੇ ਕਰਕੇ ਮਾੜੇ ਜਿਹੇ ਫਿਰ ਰੋਕ ਲਾਂਗੇ। ਤੇ ਮੌਸਮ ਹੀ ਬਿਲਕੁਲ ਸਾਫ਼, ਉਹਦੇ ਕਰਕੇ ਆਪਾਂ ਜਿਹੜੇ ਛੱਡ ਲਏ ਹੋਏ ਕਬੂਤਰ ਅੱਜ। ਸਾਰੇ ਵੀਰ ਜ਼ਰੂਰ ਦੇਖਿਓ ਜੀ। ਇੱਕ ਬੱਚਾ ਜੀ ਤੇ ਛੇ ਵੱਡੇ ਆ ਕਬੂਤਰ ਕਬੂਤਰੀਆਂ। ਜਿਹੜੇ ਬਾਜੀ ਜੀ ਉਡਾਏ ਸੀ ਉਹ ਨਹੀਂ ਉਡਾਏ ਆਪਾਂ ਕਬੂਤਰ। ਹਲੇ ਪੰਜ ਚਾਰ ਕਬੂਤਰ ਹੋਰ ਉਡਾਉਣ ਵਾਲੇ, ਉਹ ਵੀ ਨਹੀਂ ਉਡਾਏ, ਉਹ ਉੱਚੇ ਉੱਡਦੇ ਜ਼ਿਆਦੇ। ਤੇ ਆਹ ਜਿਹੜੇ ਕਬੂਤਰ ਇਹਨਾਂ ਆਉਣ ਜਾਣ ਕਰੀ ਜਾਣਾ, ਇਹ ਆਉਣ ਜਾਣ ਕਰਦੇ। ਬਾਕੀ ਕਰਾਉਣਾ ਤੁਹਾਡਾ ਸ਼ੌਂਕ। ਇੱਕ ਆ ਰਿਹਾ ਜੀ, ਆ ਰਿਹਾ, ਆ ਰਿਹਾ ਜੀ। ਇਹਨਾਂ ਨੂੰ ਉਡਾ ਕੇ ਰੋਕ ਦੇਣਾ ਇੱਕ ਵਾਰੀ, ਦੋ ਚਾਰ ਫਿਰਤਾਂ ਹੀ ਲੈਣੀਆਂ, ਬਾਅਦ ਵਿੱਚ ਜਿਹੜੇ ਆ ਰੋਕ ਦੇਣਾ, ਫਿਰ ਉਡਾਵਾਂਗੇ ਦੋ ਹਜ਼ਾਰ ਛੱਬੀ ਚ। ਇਹਨਾਂ 'ਚ ਦੋ ਕਬੂਤਰੀਆਂ ਜਿਹੜੀਆਂ ਸੀ ਉਹ ਹੱਡੀ ਕੱਢ ਗਈਆਂ ਸੀ, ਉਹ ਦੁਬਾਰਾ ਅੰਦਰੋਂ ਭਰੀਆਂ, ਉਹਦੇ ਕਰਕੇ ਉਹਨਾਂ ਨੂੰ ਥੋੜ੍ਹਾ ਜਿਹਾ ਖੰਭ ਜਿਹੜੇ ਸਿੱਧੇ ਕਰ ਲਈਏ। ਮੈਂ ਕਿਹਾ ਉਹ ਤਾਂ ਉਡਾਈਆਂ ਉਹਨਾਂ ਦੀ ਤੀਜੀ ਚੌਥੀ ਡਾਰ ਆ ਅੱਜ, ਪੰਦਰਾਂ ਵੀਹ ਮਿੰਟ ਹੀ ਉੱਡਦੀਆਂ ਉਹ, ਕਿਉਂਕਿ ਢਿੱਲੀਆਂ ਹੋ ਕੇ ਉੱਠੀਆਂ ਤੇ ਦੁਬਾਰਾ ਆਉਣਾ ਤੁਹਾਨੂੰ ਪਤਾ। ਦੁਬਾਰਾ ਜਦੋਂ ਇੱਕ ਵਾਰੀ ਬਿਮਾਰ ਹੋ ਕੇ ਜਾਨਵਰ ਉੱਠੇ, ਫਿਰ ਹੌਲੀ ਹੌਲੀ ਰਿਕਵਰ ਹੁੰਦਾ। ਸਾਰੇ ਵੀਰ ਜ਼ਰੂਰ ਸਪੋਰਟ ਕਰੋ ਜੀ ਆਪਣੇ ਚੈਨਲ ਨੂੰ, ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਆਪਾਂ ਹੋਰ ਵੀ ਵਧੀਆ ਤੋਂ ਵਧੀਆ ਕੰਟੈਂਟ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਉਡਾਏ ਹੋਏ ਜੀ ਅੱਜ ਕਬੂਤਰ, ਸੱਤ ਕਬੂਤਰ ਉੱਡਦੇ ਜੀ ਅੱਜ ਆਪਣੇ, ਆਉਣ ਜਾਣ ਕਰੀ ਜਾਂਦੇ। ਆ ਰਿਹਾ ਜੀ। ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਤੁਹਾਡੇ ਨਾਲ।